ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਰਾਜਾ ਰਾਮ ਗੁਰਦੁਆਰਾ ਸਾਹਿਬ ਪਿੰਡ ਢੋਟੀਆਂ ਵਿਖੇ ਪਹੁੰਚੇ ਹਾਂ। ਸੰਗਤ ਜੀ, ਇੱਥੇ ਹੀ ਧੰਨ ਧੰਨ ਬਾਬਾ ਦਾਤੂ ਜੀ ਦਾ ਵੀ ਸੰਖੇਪ ਇਤਿਹਾਸ ਦਰਜ ਹੈ ਅਤੇ ਨਾਲ ਹੀ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ ਵੀ ਸਥਾਨ ਹੈ। ਸੰਗਤ ਜੀ, ਬਾਬਾ ਵੀਰ ਸਿੰਘ ਜੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰਧਾ ਰੱਖਣ ਵਾਲੇ ਗੁਰਸਿੱਖ ਹੋਏ ਸਨ। ਬਾਬਾ ਜੀ ਦਾ ਜਨਮ 1825 ਬਿਕਰਮੀ, 1776 ਈਸਵੀ, ਸਾਵਨ ਸਦੀ 30 ਨੂੰ ਨਗਰ ਗੱਗੋਬੂਆ, ਜ਼ਿਲ੍ਹਾ ਤਰਨਤਾਰਨ ਵਿਖੇ ਪਿਤਾ ਸਰਦਾਰ ਸੇਵਾ ਸਿੰਘ ਦੇ ਘਰ ਮਾਤਾ ਧਰਮ ਕੌਰ ਜੀ ਦੀ ਕੁੱਖੋਂ ਹੋਇਆ। ਬਚਪਨ ਤੋਂ ਹੀ ਆਪ ਸਭ ਗੁਣਾਂ ਵਾਲੇ ਸਨ। ਮਾਤਾ ਪਿਤਾ ਦੀ ਨਿਗਰਾਨੀ ਵਿੱਚ ਆਪ ਦੀ ਪਾਲਣਾ ਹੋਈ ਅਤੇ ਸਿੱਖਿਆ ਪੂਰੀ ਹੋਈ। ਚੰਗੇ ਸੁਭਾਅ ਕਾਰਨ ਪਿੰਡ ਦੇ ਲੋਕ ਆਪ ਨਾਲ ਪ੍ਰੇਮ ਕਰਦੇ ਸਨ। ਆਪ ਦੇ ਪਿਤਾ ਸਰਦਾਰ ਨਿਹਾਲ ਸਿੰਘ ਜੀ ਅਟਾਰੀ ਵਾਲੇ ਦੀ ਫੌਜ ਵਿੱਚ ਭਰਤੀ ਸਨ। ਉਹ ਮੁਲਤਾਨ ਦੀ ਲੜਾਈ ਵਿੱਚ ਸ਼ਹੀਦ ਹੋ ਗਏ। ਉਹਨਾਂ ਦੇ ਪਿੱਛੋਂ ਆਪ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਹੋ ਗਏ। ਕਸ਼ਮੀਰ, ਪਿਸ਼ੌਰ ਅਤੇ ਤੀਰਾਹ ਦੀਆਂ ਜੰਗਾਂ ਲੜੀਆਂ। ਫੌਜ ਦੀ ਨੌਕਰੀ ਕਰਦਿਆਂ ਆਪ ਦੇ ਮਨ ਵਿੱਚ ਵੈਰਾਗ ਉਤਪੰਨ ਹੋਇਆ ਅਤੇ ਆਪ ਫੌਜ ਵਿੱਚੋਂ ਨਾਵਾਂ ਕਟਵਾ ਕੇ ਪਿੰਡ ਆ ਗਏ। ਫਿਰ ਆਪ ਸੰਤ ਭਾਗ ਸਿੰਘ ਕੁਰੀ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਵਾਲਿਆਂ ਕੋਲ ਚਲੇ ਗਏ। ਉੱਥੇ ਆਪ ਨੇ ਸੇਵਾ ਅਤੇ ਸਿਮਰਨ ਕਰਦੇ ਬਹੁਤ ਉੱਨਤੀ ਕੀਤੀ, ਜਿਸ ਤੋਂ ਪ੍ਰਸੰਨ ਹੋ ਕੇ ਬਾਬਾ ਜੀ ਨੇ ਆਪ ਨੂੰ ਸਾਹਿਬ ਸਿੰਘ ਊਨੇ ਹਿਮਾਚਲ ਪ੍ਰਦੇਸ਼ ਵਾਲਿਆਂ ਪਾਸ ਭੇਜ ਦਿੱਤਾ। ਆਪ ਨੇ ਭਜਨ ਸਿਮਰਨ ਅਤੇ ਅਟੁੱਟ ਸੇਵਾ ਕੀਤੀ। ਖੁਸ਼ ਹੋ ਕੇ ਬਾਬਾ ਜੀ ਨੇ ਆਪ ਨੂੰ ਆਖਿਆ ਕਿ ਹੁਣ ਜਾਓ ਅਤੇ ਤੁਰ ਫਿਰ ਕੇ ਧਰਮ ਪ੍ਰਚਾਰ ਅਤੇ ਸੇਵਾ ਕਰੋ। ਸਤਿਗੁਰ ਦੀ ਕਿਰਪਾ ਸਦਕਾ ਤੁਹਾਨੂੰ ਧਨ ਪਦਾਰਥ ਦੀ ਕੋਈ ਟੋਟ ਨਹੀਂ ਆਵੇਗੀ। ਤੁਹਾਡਾ ਤੇਜ ਪ੍ਰਤਾਪ ਬਹੁਤ ਵਧੇਗਾ। ਆਗਿਆ ਲੈ ਕੇ ਊਨੇ ਤੋਂ ਤਰਨਤਾਰਨ ਲਾਗੇ ਪਿੰਡ ਨਰੰਗਾਬਾਦ ਆ ਗਏ। ਸਤਿਗੁਰ ਵੱਲੋਂ ਚਲਾਏ ਸਤਸੰਗ ਅਤੇ ਸੇਵਾ ਸਿਮਰਨ ਵੱਲ ਸੰਗਤਾਂ ਨੂੰ ਪ੍ਰੇਰਿਆ। ਆਪ ਦੇ ਪ੍ਰਚਾਰ ਬਹੁਤ ਸਦਕਾ ਸੰਗਤਾਂ ਗੁਰੂ ਘਰ ਨਾਲ ਜੁੜੀਆਂ। ਬਾਬਾ ਜੀ ਸਤਿਗੁਰੂ ਜੀ ਦੇ ਲੰਗਰ ਵਿੱਚ 20-20 ਹਜ਼ਾਰ ਪ੍ਰਾਣੀ ਨੂੰ ਰੋਜ਼ ਲੰਗਰ ਛਕਾਉਂਦੇ ਸਨ। 250 ਮਣ ਦਾਲ ਅਤੇ 700 ਮਣ ਆਟਾ ਗੁਰੂ ਜੀ ਦੀ ਬਖਸ਼ਿਸ਼ ਨਾਲ ਰੋਜ਼ ਪੱਕਦਾ ਸੀ। ਆਪ ਅੰਮ੍ਰਿਤਧਾਰੀ, ਨਿਤਨੇਮੀ ਅਤੇ ਗੁਰੂ ਮਰਿਆਦਾ ਵਿੱਚ ਪੱਕੇ ਰਹਿਣ ਵਾਲੇ ਗੁਰਸਿੱਖ ਸਨ। 1000-1200 ਸਿੱਖ ਤਿਆਰ ਬੋ ਤਿਆਰ ਆਪ ਜੀ ਨਾਲ ਹਰ ਵੇਲੇ ਰਹਿੰਦੇ ਸਨ। ਅਤੇ ਸੰਗਤ ਜੀ, ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਬਹੁਤ ਸਾਰੇ ਗੁਰਦੁਆਰੇ ਹਨ ਅਤੇ ਇਤਿਹਾਸ ਇਹਨਾਂ ਦਾ ਬਹੁਤ ਲੰਮਾ ਹੈ ਜੀ। ਜ਼ਰੂਰ ਇਹਨਾਂ ਦੀ ਬੁੱਕ ਪੜ੍ਹੋ ਲਿਆ ਕੇ। ਅਤੇ ਧੰਨ ਧੰਨ ਬਾਬਾ ਦਾਦੂ ਜੀ ਦਾ ਵੀ ਇਤਿਹਾਸ ਬਹੁਤ ਲੰਮਾ ਹੈ ਜੀ। ਉਹਨਾਂ ਦੀ ਵੀ ਜੀਵਨੀ ਤੁਸੀਂ ਪੜ੍ਹ ਸਕਦੇ ਹੋ ਲਿਆ ਕੇ, ਤਾਂ ਕਿ ਨੌਲੇਜ ਉਹਨਾਂ ਦੀ ਜੀਵਨੀ ਤੋਂ ਵੀ ਕੁਛ ਮਿਲ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਫੋਲੋ ਸਬਸਕ੍ਰਾਈਬ ਕਰੋ, ਤਾਂ ਜੋ ਹਰ ਵੀਡੀਓ ਸਾਡੀ ਆਉਣ ਵਾਲੀ ਤੁਹਾਨੂੰ ਮਿਲੇ, ਤਾਂ ਜੋ ਤੁਸੀਂ ਵੀ ਇਤਿਹਾਸ ਤੋਂ ਜਾਣੂ ਹੋਵੋ ਅਤੇ ਆਪਣੇ ਬੱਚਿਆਂ ਨੂੰ ਵੀ ਇਤਿਹਾਸ ਤੋਂ ਜਾਣੂ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।